ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਆ ਬੱਚਾ ਠਾ ਦਿਓ ਮਾੜਾ, ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਨੂੰ ਜੈਤੋ ਪੈਂਦੀ ਆ ਬਾਈ ਜੀ, ਵਿੱਚ ਜਿਹਦੇ ਵਿੱਚ ਬਹੁਤ ਸੋਹਣੀ ਸੁਨੱਖੀ ਫੁੱਲ ਵੱਡੀ ਫਾਰਮ ਵਾਲੀ ਵੈੜ ਤੁਹਾਡੇ ਲਈ ਲੈ ਕੇ ਬਾਈ ਜੀ ਹਾਜ਼ਰ ਹੋਏ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਸੇਲ ਹੁੰਦੇ ਰਹਿੰਦੇ ਤੇ ਆਪਣੇ ਚੈਨਲ ਤੇ ਵੀਡੀਓ ਬਾਈ ਜੀ ਪੈਂਦੀਆਂ ਰਹਿੰਦੀਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂਜੀ, ਠੀਕ ਆ ਬਾਈ ਜੀ। ਕੀ ਡਿਟੇਲ ਹੈ ਦੀ ਵੈੜ ਦੀ ਬਾਈ ਜੀ ਭਲਾ?
ਵੈੜੇ ਸੂਈ ਆ ਕੱਲ ਰਾਤ ਸੂਈ ਆ ਜੀ।
ਰਾਤ ਸੂਈ, ਕਿੰਨੇ ਕੁ ਵਜੇ ਬਾਈ ਜੀ?
ਸੂਈ ਆ ਇਹ ਮੰਨ ਲਾ ਬਾਰਾਂ ਇੱਕ ਵਜੇ ਸੂਈ ਆ।
ਬਾਰਾਂ ਇੱਕ ਵਜੇ ਦੀ ਸੂਈ ਆ। ਜੇਰ ਜੂਰ ਬਾਈ ਜੀ?
ਜੇਰ ਜੂ ਰੋਕਿਆ ਜੀ, ਉਹ ਜੇਰ ਵੀ ਉਹ ਪਈ ਆ ਵਿਖਾ।
ਲਓ ਬਾਈ ਜੀ, ਜੇਰ ਕੰਪਲੀਟ ਆ, ਸਾਰੀ ਦੀ ਸਾਰੀ ਜੇਰ ਪੈ ਗਈ ਆ। ਆਹ ਜੇਰ ਪਈ ਆ, ਇੱਥੇ ਖੜ ਕੇ ਗਾਂ ਸੂਈ ਆ। ਹੁਣ ਇਹ ਗਾਂ ਬਾਈ ਜੀ ਤੋਂ ਬਾਹਰ ਬਣਾਈ ਸੀ, ਮੈਂ ਸੁੱਕੇ ਥਾਂ ਬੰਨ ਲਓ।
ਹਾਂ, ਸੁੱਕੇ ਥਾਂ ਕਰ।
ਇੱਥੇ ਗਾਂ ਸੂਈ ਸਵਾਈ ਆ, ਜੇਰ ਦੀ ਫੁੱਲ ਗਰੰਟੀ। ਤੇ ਆ ਪਈ ਜੇਰ ਤੁਹਾਨੂੰ ਦਿਖਾ ਦਿੱਤੀ ਆ ਬਾਈ ਜੀ ਉਹਨਾਂ ਨੇ। ਤੇ ਹੁਣ ਉੱਤੇ ਧੁੱਪੇ ਜਾ ਕੇ ਬਾਹਰ ਬਾਈ ਜੀ ਗਾਂ ਬੰਨ ਚੁੱਕੇ ਆ। ਗਾਂ ਬਾਈ ਜੀ ਕੋਲੇ ਬਹੁਤ ਚੰਗੀ ਆ, ਫੁੱਲ ਵੱਡੀ ਆ, ਦੁੱਧ ਚੰਗੇ ਵਾਲੀ ਆ। ਥਣ ਤੁਹਾਨੂੰ ਵਿਚਾਰੀ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਫਾਰਮ ਦੀ ਵਹਿੜ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਬਾਈ ਜੀ ਹੁਣ ਨਾਲ ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਫੇਸ ਕੁਆਲਿਟੀ ਦੀ ਗਾਂ ਚੰਗੀ ਆ, ਫੁੱਲ ਵੱਡੇ ਕੱਦ ਦੀ ਆ ਬਾਈ ਜੀ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਥਣ ਥੁਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ, ਮੋਟਾ ਮੋਟਾ ਬਾਈ ਜੀ, ਮੁੱਠੀ ਵਾਲਾ ਨੋਕ ਵਾਲਾ ਬਾਈ ਜੀ, ਕੱਲਾ ਕੱਲਾ ਥਣ ਆ, ਮੱਝ ਵਰਗਾ ਲੱਗਿਆ ਵਾ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾ ਦਈਏ ਆਪਾਂ, ਤੋਰ ਕੇ ਵਿਖਾਓ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਫੁੱਲ ਵੱਡੀ ਫਾਰਮ ਵਾਲੀ ਵੈੜ, ਲੈ ਚਲੋ ਜੀ। ਲਓ ਬਾਈ ਜੀ, ਕਰੋ ਜੀ ਤੋਰ ਚਾਲ ਚੈੱਕ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ। ਤੇ ਸੂਆ ਹਜੇ ਮੈਨੂੰ ਲੱਗਦਾ ਪਹਿਲਾ ਦੂਜਾ ਹੀ ਹੋਣਾ ਬਾਈ ਜੀ ਤੋਂ ਆਪਾਂ। ਦੂਜਾ ਜੀ, ਰੀਜਨਲ ਜੀ, ਦੂਜਾ ਸੂਆ ਬਾਈ ਜੀ। ਤੇ ਚੁਆਈ ਹੋਈ ਹੋਊਗੀ?
ਹਾਂ, ਚਵਾਈ ਕੱਢਿਆ ਤੜਕੇ ਚਾਰ ਪੰਜ ਕਿਲੋ ਜੀ।
ਚਾਰ ਪੰਜ ਕਿਲੋ ਬਾਈ ਜੀ ਨੇ ਬੋਲਾ ਕੱਢਿਆ ਵਾ। ਫੁੱਲ ਵੱਡੀ ਵੈੜ, ਕਾਲੀ ਡੱਬੀ ਆ, ਫਾਰਮ ਵਾਲੀ ਆ। ਤੇ ਮੁੱਲ ਬਾਈ ਜੀ ਜਾਇਜ਼ ਜਾਇਜ਼ ਰੱਖਿਓ, ਜਿਹੜਾ ਅੱਜ ਥੋਤੋਂ ਵਾਲਾ ਪਹਿਲੇ ਦੂਜੇ ਫੋਨ ਤੇ ਫੜ ਹੀ ਲਵੇ।
ਪਚਾਨਵੇਂ ਦੀ ਦੇ ਦਿਆਂਗੇ ਜੀ, ਪਚਾਨਵੇਂ ਹਜ਼ਾਰ।
ਹੈ ਜੀ, ਪਚਾਨਵੇਂ ਹਜ਼ਾਰ ਦੀ। ਲਓ ਬਾਈ ਜੀ, ਮੁੱਲ ਬਾਈ ਜੀ ਨੇ ਅੱਗੇ ਉਹਦੀਆਂ ਵਹਿੜਾਂ ਦਾ ਇੱਕ ਪੰਦਰਾਂ, ਇੱਕ ਵੀਹ ਤੇ ਪੱਚੀ ਮੰਗਦੇ ਹੁੰਦੇ।
ਮੰਗਦੇ ਹੁਣ ਵੀ ਮੰਗਦੇ, ਡੂਢ ਮੰਗਦੇ।
ਅੱਜ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਤੇ ਮੈਂ ਵੀਡੀਓ 'ਚ ਵੀ ਕਹਿਤਾ ਇਹ ਮੁੱਲ ਬਾਈ ਜੀ ਮਾੜਾ ਜਿਹਾ ਵੱਤ ਜੇ ਦਾ ਕਰਿਆ ਕਰੋ, ਗਾਂਹ ਵੀ ਵੇਚਣ ਵਟਣ ਵਾਲੇ ਬੰਦੇ ਨੇ ਲੈਣਾ ਹੁੰਦਾ, ਖਰਚਾ ਵਰਚਾ ਅਗਲੇ ਨੂੰ ਪੈਣਾ ਹੁੰਦਾ। ਚੱਲ ਬਾਈ ਜੀ ਅਗਲੇ ਦੇ ਘਰੇ ਵੀ ਸੌਖਾ ਪਸ਼ੂ ਭਾਅ ਚ ਜਾਵੜੇ। ਵੈੜ ਬਹੁਤ ਚੰਗੀ ਦੇ ਮੁੱਲ ਬਾਈ ਦਾ ਅੱਜ ਬਿਲਕੁਲ ਬਾਈ ਜੀ ਵੈੜ ਦੇ ਵੱਡੀ ਵੱਡੀ ਦੇ ਹਿਸਾਬ ਨਾਲ ਜਾਇਜ਼ ਆ।
ਪੂਰੀ ਵੱਡੀ ਕਰਕੇ ਕਿ ਸਾਡੇ ਵੀ ਵੱਸ ਕੋਈ ਨਹੀਂਗਾ ਮੁੱਲ ਹੁਣ ਕਰ।
ਹਾਂਜੀ, ਨਹੀਂ ਵਸਤਾ ਹੈ ਨਹੀਂਗਾ। ਚਲੋ ਬਾਈ ਜੀ ਥੋੜਾ ਜਿਹਾ ਆਨਲਾਈਨ ਪਸ਼ੂ ਵੇਚਣੇ ਹੁੰਦੇ, ਜਿਹੜਾ ਹਿਸਾਬ ਜਿਹਦੇ ਮੁੱਲ ਤੇ ਬੰਦੇ ਨੂੰ ਮਿਲੀ ਜਾਵੇ ਤੇ ਅਗਲੇ ਨੂੰ ਵੀ ਸੌਖਾ ਹੋ ਜਾਂਦਾ, ਗਾਹਕ ਬਣ ਜਾਂਦਾ ਜੀ ਅੱਗੇ ਵਾਸਤੇ। ਜਾ ਕੇ ਕਿਸੇ ਨੂੰ ਦੋ ਰੁਪਈਏ ਵਿਚਾਰੀ ਕਰਮ ਵਾਲੀ ਦੇਊਗੀ, ਭੱਜ ਕੇ ਉੱਥੋਂ ਕੱਲ ਨੂੰ ਫੇਰ ਵੀ ਬੰਦਾ ਪਸ਼ੂ ਲਊਗਾ। ਤੇ ਬਾਈ ਜੀ ਮੋਬਾਈਲ ਨੰਬਰ ਦੱਸੋ ਜੀ ਆਪਣਾ
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਤਿਹੱਤਰ।
ਇੱਕ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਬਾਈ ਜੀ ਸਬਸਕ੍ਰਾਈਬ ਕਰ ਲਿਓ। ਉਹ ਸੀਲ ਠੰਡੀ ਆ?
ਪੂਰੀ ਸੀਲ ਠੰਡੀ ਹੈ, ਦੁੱਧ ਮਤਲਬ ਪੱਕੇ ਲੇਵੇ ਦੀ ਚੌਵੀ ਪੱਚੀ ਕਿਲੋ ਦੁੱਧ ਆਰਾਮ ਨਾਲ ਦਊਗੀ ਪੂਰੀ ਵਧੀਆ।
ਠੀਕ ਅੱਛਾ, ਠੀਕ ਆ ਜੀ।
ਹਾਂਜੀ,
ਲਓ ਬਾਈ ਜੀ,
ਪੱਕੇ ਲੇਵੇ ਦੀ ਆ, ਗਾਂ ਵੱਡੀ ਬਥੇਰੀ ਆ,
ਪੱਕੇ ਲੇਵੇ ਦੀ ਵਹਿੜ ਆ ਬਾਈ ਜੀ, ਪੂਰੇ ਖੁੱਲਾ ਡੁੱਲਾ ਲੇਵਾ, ਉਹ ਪੱਕਾ ਲੇਵਾ, ਟੁੱਟਦਾ ਭੱਜਦਾ ਨਹੀਂ।
ਐ ਨਹੀਂ ਵੀ ਟੁੱਟ ਮੇ ਲੇਵੇ ਦੀ ਮੰਨ ਲਾ।
ਉਹ ਜੀ ਵਹਿੜ ਕੋਈ ਦਸ ਸੂਵੇ ਪੰਜ ਸੂਵੇ ਸੂਜੇ ਘਰੇ ਤੇ ਲੇਵਾ ਨਹੀਂ ਤੋੜਦੀ ਬਣਦੀ।
ਹਾਂ,
ਦੁੱਧ ਵਹਿੜ ਵਾਕਈ ਪੱਚੀ ਛੱਬੀ ਕਿਲੋ ਦਾ ਪਾਊ ਪਾਊਗੀ, ਬੜੇ ਆਰਾਮ ਨਾਲ ਪਾਊਗੀ।
ਆਰਾਮ ਨਾਲ ਹੀ ਦੇਣਾ, ਆਰਾਮ ਨਾਲ ਵੀਰੇ, ਆਰਾਮ ਨਾਲ।
ਫੁੱਲ ਵੱਡੀ ਵਹਿੜ ਆ, ਬਾਈ ਦੇ ਮੋਢੇ ਤੋਂ ਲੰਘਦੀ ਆ।
ਤੀਹ ਨਹੀਂ ਕਹਿੰਦੇ ਕਿ ਅਸੀਂ ਪੱਚੀ ਦੇ ਓਟ ਲੈ ਲੈਨੇ, ਪੱਚੀ ਦੀ ਤੀਹ ਨਹੀਂ ਕਹਿੰਦੇ ਕਿ।
ਹੈ ਜੀ, ਹਾਂਜੀ, ਕਹਿਣਾ ਵੀ ਮਾੜਾ ਜੀ, ਬਾਕੀ ਆਪਦੀ ਸੇਵਾ ਨਾਲ ਸੇਵਾ ਵਾਲਾ ਹੋਇਆ ਤਾਂ ਤੀਹ ਵੀ ਲੈ ਲੂਗਾ।
ਹਾਂ ਹਾਂ, ਦੁੱਧ ਦਾ ਸੇਵਾ ਨਾ ਹੋਣਾ ਜੀ।
ਹਾਂਜੀ, ਸੇਵਾ ਨਾਲ ਲੈਣਾ ਜੀ, ਹੋ ਸਕਦਾ ਤੀਹ ਵੀ ਚੋਲੇ ਜੀ।
ਹਾਂਜੀ,
ਲਓ ਬਾਈ ਜੀ, ਤੇ ਇੱਕ ਨਾ ਬਾਈ ਜੀ ਕੋਲੇ ਆ ਬੱਕਰੀਆਂ ਵੀ ਆ ਜੀ ਦੋ, ਬਹੁਤ ਚੰਗੀਆਂ ਬੱਕਰੀਆਂ। ਇਹਦੇ ਮਗਰ ਕਾਲਾ ਬੱਚਾ ਤੇ ਆਹ ਬੱਕਰੀ ਮਗਰ ਪੱਠ ਆ। ਦੁੱਧ ਵੀ ਬਾਈ ਜੀ ਹੋਣੀ ਇਹਦੇ ਥੱਲੇ ਚਾਰ ਕੁ ਲੀਟਰ ਦੋਨਾਂ ਟਾਈਮਾਂ ਦਾ ਕਿ ਜ਼ਿਆਦੇ ਆ?
ਚਾਰ ਹੈਗਾ ਜੀ, ਚਾਰ ਆ ਪੱਠ ਇਹਦੀ ਆ।
ਚਾਰ ਲੀਟਰ ਬਾਈ ਜੀ ਦੋਨਾਂ ਟਾਈਮਾਂ ਦਾ ਆਹ ਬੱਕਰੀ ਥੱਲੇ ਨਾ ਦੁੱਧ ਆ। ਕਿਸੇ ਵੀ ਵੀਰ ਦੇ ਪਸੰਦ ਆਵੇ। ਤੇ ਮਗਰ ਇਹਦੇ ਬਾਈ ਜੀ ਪੱਠ ਆ।
ਹੁਣ ਤਾਂ ਚੋਈਆਂ
ਹੁਣ ਸੁਬਾਹ ਦਾ ਹੀ ਟਾਈਮ ਆ, ਹਜੇ ਅੱਠ ਕੀ ਵਜੇ ਆ ਤੇ ਸੁਬਾਹ ਦੇ ਟਾਈਮ ਹੀ ਵੀਡੀਓ ਬਾਈ ਜੀ ਬਣ ਰਹੀ ਆ। ਵੇਖੋ ਜੀ, ਬੱਕਰੀ ਦੇ ਮਗਰ ਪੱਠ ਤੇ ਇਹਦੇ ਮਗਰ ਬਾਈ ਜੀ ਬੱਕਰੀ ਦੇ ਮਗਰ ਹਾਂਜੀ ਬਰੀਡਰ ਬੱਕਰਾ ਜੀ।
ਪੂਰਾ ਬੱਕਰਾ, ਬਰੀਡਰ ਬੱਕਰਾ ਇਹ। ਵੇਖ ਲਾ ਝਾਲਰ ਝੂਲਰ ਪੂਰਾ।
ਠੀਕ ਹੈ ਜੀ, ਬੱਚੇ ਬਹੁਤ ਸੋਹਣੇ ਪਿਆਰੇ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਸੰਪਰਕ ਬਾਈ ਜੀ ਜ਼ਰੂਰ ਕਰਿਓ। ਤੇ ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਮੁੱਲ ਵਾਲੀ ਗੱਲਬਾਤ ਬਾਈ ਜੀ ਤੁਹਾਨੂੰ ਸਾਰੀ ਇਹਨਾਂ ਦੀ ਬੱਕਰੀਆਂ ਬਾਰੇ ਫੋਨ ਤੇ ਦੱਸ ਦੇਣਗੇ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।